ਉਹ ਚੋ ਵਾਤਾਨ ਵਿੱਚ ਵੈਸੀ ਕੋਸ਼ਿਸ਼ ਹੋ ਗਈ ਜੇਕਰ ਪ੍ਰਮਾਤਮਾ ਨੇ ਘਰ ਤੋਂ ਸੁਨੇਹਾ ਆ ਜੇ ਬਲਾਵਾ ਆ ਜੇ ਤੇ ਜਾਇਦੇ ਤੇ ਅੱਜ ਮਥਾ ਟਿਕਣੇ ਤੇ ਆਇਆ ਔਰ ਪ੍ਰਮਾਤਮਾ ਅੰਕਾਰੀ ਮਾਤਾ ਜੀ ਸਾਰਿਆਂ ਨੂੰ ਕਰਦੀ ਕਲਾਮ ਦੇ ਵਿੱਚ ਰੱਖਣਾ ਪੰਜਾਬ ਨੂੰ ਹਸਦਾ ਵਾਜ਼ਾ ਰੱਖਣਾ ਇਹ ਦੁਆਵਾ ਕਰਨਾ ਆ ਅ ਅੱਜ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜਾ ਪੱਟਿਆ ਹੋਇਆ ਉਹ ਕਿਹੜਾ ਮੂਲ ਲੈ ਕੇ ਕੀ ਕਹਿਣਾ ਚਾਹੁੰਦਾ ਇਹ ਕੋਈ ਅਸਰ ਹੈ ਕਿ ਕੇਂਦਰ ਸਰਕਾਰ ਔਰ ਭਾਜਪਾ ਨੇ ਆਪ ਦੀ ਆਦਤ ਮੁਤਾਬਕ ਇੱਕ ਬਹੁਤ ਗਲਤ ਸਟੈਪ ਲਿਆ ਜਿਹਦੇ ਇੱਕ ਬਹੁਤ ਵੱਡਾ ਰਿਐਕਸ਼ਨ ਹੈ ਜਿਹੜਾ ਉਸੂਚੇ ਪੰਜਾਬ ਦੇ ਵਿੱਚੋਂ ਟੀਚਰਸ ਵੱਲੋਂ ਸਾਰੇ ਜਿਹੜੇ ਇੰਟੈਲੈਕਚੁਅਲਸ ਨੇ ਉਹਨਾਂ ਵੱਲੋਂ ਸਟੂਡੈਂਟਸ ਵੱਲੋਂ ਗਿਆ ਤੇ ਹੁਣ ਨੋਟੀਫਿਕੇਸ਼ਨ ਵਾਪਸ ਲੈ ਲਈ ਹੈ ਔਰ ਜੋ ਸੈਨੇਟ ਦੀ ਇਲੈਕਸ਼ਨ ਬੜੀ ਲੰਬੇ ਸਮੇਂ ਦਾ ਡਿਊਪੀ ਹੈ ਉਹਦੀ ਵੀ ਇੱਕ ਬੜੀ ਜਨੂਨ ਮੰਗ ਸੀ ਅਸੀਂ ਵੀ ਪੰਜਾਬ ਸਰਕਾਰ ਵੀ ਆਵਾਜ਼ ਦੀ ਪਾਰਟੀ ਵੀ ਕੇਂਦਰ ਸਰਕਾਰ ਨੂੰ ਕਹਿੰਦੀ ਆ ਰਹੀ ਹੈ ਸਾਡੇ ਜਿਹੜੇ एमपीज ਨੇ ਕਾਂਗਸਬ ਔਰ ਮੀਤਰੀ ਉਹ ਵੀ ਬੜੇ ਐਕਟਿਵਲੀ ਵਰਲਡ ਰਹੇ ਨੇ ਤੇ ਅਸੀਂ ਕੇਂਦਰ ਸਰਕਾਰ ਨੂੰ ਇਹ ਕਹਾਂਗੇ ਕਿ ਇਹ ਜੀਆਂ ਪ੍ਰਾਣੀਆਂ ਇੰਸਟੀਟਿਊਸ਼ਨਸ ਇਹ ਜੀਆਂ ਪ੍ਰੈਸਟੀਜੀਅਸ ਇੰਸਟੀਟਿਊਸ਼ਨਸ ਦਾ ਜੋ ਜੱਦੀ ਪੁਛਤੀ ਇਨੇ ਸਾਲਾਂ ਤੋਂ ਸਟੈਬਲਿਸ਼ਡ ਸਿਸਟਮ ਹੈ ਉਹਨਾਂ ਇੰਸਟੀਟਿਊਸ਼ਨ ਨੂੰ ਖਤਮ ਕਰਨ ਦਾ ਕੰਮ ਤੁਸੀਂ ਨਾ ਕਰੋ ਅਜ ਮੂੰਹ ਤੋੜੋ ਜਵਾਬ ਇਹੜਾ ਉਹ ਸਟੂਡੈਂਟਸ ਨੇ ਖਾਸ ਤੌਰ ਤੇ ਦਿੱਤਾ ਅ ਸੋ ਮੈਂ ਚਾਹੂੰਗਾ ਕਿ ਇਸ ਇੰਸਟੀਟਿਊਸ਼ਨ ਨੂੰ ਇਸੇ ਤਰੀਕੇ ਨਾਲ ਦੀ ਸ਼ਾਨ ਮੱਤੇ ਇਤਿਹਾਸ ਇਸ ਤਰੀਕੇ ਨਾਲ ਰੱਖਿਆ ਜਾਂਦਾ। ਸਰਤਾਰਨ ਇਲੈਕਸ਼ਨ ਲੈ ਕੇ ਕੀ ਤੇ ਕਿੰਨਾ ਲੰਬੋ ਬਹੁਤ ਵਧੀਆ ਬਹੁਤ ਵਧੀਆ ਮਾਹੌਲ ਤਨਤਾਰਨ ਦੇ ਵਿੱਚ ਆਵਾਜ਼ੀ ਪਾਰਟੀ ਦਾ ਬਣਿਆ ਹੋਇਆ ਜੀ ਲੋਕਾਂ ਨੂੰ ਆਪਦੀ ਇਲੈਕਸ਼ਨ ਵੜਾ ਕੇ ਲੜ ਰਹੇ ਨੇ ਪਿਛਲੇ 3.5 ਤੋਂ 4 ਸਾਲਾਂ ਦੇ ਆਵਾਜ਼ੀ ਪਾਰਟੀ ਦੇ ਕੰਮ ਨੂੰ ਲੈ ਕੇ ਸਰਕਾਰ ਦੇ ਕੰਮ ਨੂੰ ਲੈ ਕੇ ਸਾਡੇ ਸਾਰੇ ਵਰਕਰਸ ਦੀ ਮਿਹਨਤ ਨੂੰ ਲੈ ਕੇ ਔਰ ਹਰਵੀਰ ਜੀ ਦਾ ਆਪਦਾ ਵੀ ਬੜਾ ਵਧੀਆ ਅਸਰ ਸੂਕਾ ਸਿੱਖੀ ਸੇਵ ਕੀ ਹਲਕੇ ਦੇ ਵਿੱਚ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਾਨੂੰ ਪੂਰੀ ਉਮੀਦ ਹੈ ਕਿ ਕੱਲ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ VOTING ਹੋਣੀ ਹੈ ਤੇ ਵੱਡੇ ਮਰਦਾਂ ਦੇ ਪਰਾਵਾਂ ਦੇ ਪੱਟਪਾਟ ਕਰੇ। ਸੁਖਬੀ ਸਿੰਘ ਬਾਦਲ ਸਰਿਆਮ ਇਲਜ਼ਾਮ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਤੱਕ ਕਾਜ ਨਹੀਂ ਕਰਦੀ ਤੇ ਤਰੰਤ ਇਲੈਕਸ਼ਨ ਨੂੰ ਲੈ ਕੇ ਇਸ ਤਰ੍ਹਾਂ ਦੇਖਦੇ। ਦੇਖੋ ਵਿਰੋਧੀਆਂ ਦਾ ਕੰਮ ਹੋਣਾ ਹੈ ਵਿਰੋਧ ਕਰਨਾ ਇਲਜ਼ਾਮ ਲਾਉਣੇ ਉਹਨਾਂ ਨੂੰ ਲਾਉਣ ਦਿਓ। ਅਸੀਂ ਆਪਦੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ। ਐਕਚੁਅਲੀ ਸੁਖਵੀਰ ਸਿੰਘ ਬਾਦਲ ਜੀ ਨੂੰ ਪਤਾ ਹੈ ਕਿ ਪਿਛਲੀਆਂ 3-4 ਇਲੈਕਸ਼ਨ ਜਿੰਨੀਆਂ ਹੋਈਆਂ ਨੇ ਬਾਈ ਇਲੈਕਸ਼ਨ ਉਹਦੇ ਚ ਅਕਾਲੀ ਦਲ ਦਾ ਕੀ ਹਾਲ ਹੋਇਆ ਹੈ? ਉਹ ਆਪ ਦੀ ਹੋਣ ਜਾ ਰਹੀ ਹਾਰ ਦੀ ਭੂਮਿਕਾ ਪਹਿਲੀ ਬਨ ਰਹੇ ਨੇ ਇਹ ਅਲਿਗੇਸ਼ਨ ਲਗਾ ਕੇ ਐਸਐਸਪੀ ਜਿਹੜੇ ਮੋਟਰ ਵੀ ਕੀਤਾ ਜਾ ਰਹੇ ਨੇ ਸੋਰੀ ਕੀ ਕੁਆਲਿਟੀ ਕਰ ਕੋਈ ਗੱਲ ਨਹੀਂ ਐਡਮਿਨਿਸਟ੍ਰੇਟਿਵ ਪ੍ਰੋਸੈਸ ਹੈ ਹਰੇਕ ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰੇਕ ਪਾਰਟੀ ਨੂੰ ਹਰੇਕ ਵਿਅਕਤੀ ਨੂੰ ਇਕੁਅਲ ਹੱਕ ਹੈ ਇਕੁਅਲ ਰਾਈਟ ਹੈ ਜੇ ਕਿਸੇ ਨੂੰ ਆਬਜੈਕਸ਼ਨ ਸੀਗਾ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਦੀ ਇਲੈਕਸ਼ਨ ਕਮਿਸ਼ਨ ਨੇ ਮੈਨੂੰ ਨਹੀਂ ਪਤਾ ਕਿ ਕਿੰਨਾ ਕੁ ਵੈਰੀਫਾਈ ਕੀਤਾ ਜਾਂ ਕਿੰਨਾ ਕੁ ਨਹੀਂ ਕੀਤਾ ਪਰ ਬਦਲੀਆਂ ਤਾਂ ਹੁੰਦੀਆਂ ਆਈਆਂ ਨੇ ਇਲੈਕਸ਼ਨਾਂ ਦੇ ਦੌਰਾਨ ਅਫਸਰਾਨੀਆਂ ਪਰ ਸਸਪੈਂਸ਼ਨ ਵਾਲਾ ਕੰਮ ਹੈ ਜਿਹੜਾ ਇਹ ਉਹਨਾਂ ਨੇ ਪਹਿਲੀ ਵਾਰੀ ਕੀਤਾ ਜਿਹੜਾ ਕਿ ਮੈਂ ਸਮਝਦਾ ਕਿ ਨਜਾਇਜ਼ ਹੈ ਇਹ じゃ ਕੋਈ ਵੀ ਕਿਉਂਕਿ ਮੈਂ ਵੀ ਕਈ ਦਿਨ ਲਗਾਏ ਨੇ ਉੱਤੇ ਇਹ じゃ ਮੈਨੂੰ ਤਾਂ ਪਬਲਿਕ ਦੇ ਵਿੱਚੋਂ ਇੱਕ ਬੰਦੇ ਨੇ ਵੀ ਕਿਹਾ ਨਹੀਂ ਹੈਗਾ ਕਿ ਜੀ ਕਿਸੇ ਤਰੀਕੇ ਨਾਲ ਕੋਈ ਕੋਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਧੱਕੇਸ਼ਾਹੀ ਹੋ ਰਹੀ ਹੈ ਤੇ ਹੁਣ ਇਹਨਾਂ ਐਕਸਟ੍ਰੀਮ ਸਟੈਪ ਲੈਣਾ ਇਲੈਕਸ਼ਨ ਕਮਿਸ਼ਨ ਵੱਲੋਂ ਪਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਲੈਕਸ਼ਨ ਕਮਿਸ਼ਨ ਵੀ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਇੱਕ ਤਰਫਾ ਹੀ ਖੇਡ ਹੈ ਜਿਹੜੀ ਉਹ ਖੇਡਦਾ ਹੈ ਆ ਪੂਰੇ ਪੂਰੇ ਮੁਲਕ ਨੇ ਵੋਟ ਚੋਰੀ ਦਾ ਤੇ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਕਰ ਲਈਆਂ ਪਹਿਲਾਂ EVM ਦਾ ਚੱਲਦਾ ਰਿਹਾ ਉਹ ਵੋਟ ਚੋਰੀ ਉਹ ਚੱਲੀ ਜਾਂਦਾ ਪਰ ਕੰਨਾਂ ਤੇ ਜੂ ਪਾ ਕੇ ਕੰਨਾਂ ਤੇ ਜੂ ਨਹੀਂ ਸਰਕਾਰ ਦੀ ਹੈਗੀ ਪਰ ਕੋਈ ਗੱਲ ਨਹੀਂ ਆ ਇਲੈਕਸ਼ਨ ਹੈ ਜਿਹੜੀ ਉਹ ਸਰਕਾਰ ਵੱਲੋਂ ਕਲੀਅਰ ਕਟ ਡਾਇਰੈਕਸ਼ਨ ਦੇ ਕਿ ਬੜੀਆਂ ਫ੍ਰੀ ਫੇਅਰ ਇੰਪਾਰਸ਼ੀਅਲ ਤੇ ਸ਼ਾਂਤੀਪੂਰਨ ਤਰੀਕੇ ਨਾਲ ਹੋਣੀ ਚਾਹੀਦੀ ਹੈ ਵੇ